ਪੰਜਾਬ ਸਰਕਾਰ ਮੁਰਦਾਬਾਦ।
True Talk T V ਦੇ ਨਾਲ ਤੁਸੀਂ ਜੁੜੇ ਹੋਏ ਹੋ ਤੇ ਇਸ ਸਮੇਂ ਅਸੀਂ ਖੜੇ ਹੋਏ ਹਾਂ ਮੋਹਾਲੀ ਦੇ ਵਿੱਚ, ਜਿੱਥੇ ਕਿ ਪੀੜਤ ਲੋਕਾਂ ਦੇ ਵੱਲੋਂ ਅੱਜ ਸੀਐਮ ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਜਾਣਾ ਹੈ। ਲੋਕਾਂ ਦੇ ਵੱਲੋਂ ਰੋਸ ਮੁਜ਼ਾਹਰੇ ਚੱਲ ਰਹੇ ਨੇ, ਰੋਸ ਜਤਾਇਆ ਜਾ ਰਿਹਾ ਹੈ ਕਿ ਜਿਹੜੀਆਂ ਪੰਜਾਬ ਦੇ ਪੀੜਤ ਲੋਕਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਦਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ। ਤੇ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ ਬਲਵਿੰਦਰ ਸਿੰਘ ਕੁੰਬੜਾ ਜੀ, ਜਿਨ੍ਹਾਂ ਨੇ ਇਹ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜੇਕਰ ਮੰਗ ਪੱਤਰ ਜਾਰੀ ਨਾ ਕੀਤਾ ਗਿਆ ਤਾਂ ਅਸੀਂ ਸੜਕਾਂ ਤੇ ਆਉਣ ਲਈ ਮਜਬੂਰ ਹੋਵਾਂਗੇ ਅਤੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਜੀ ਦਾ ਪੁਤਲਾ ਅਸੀਂ ਫੂਕਾਂਗੇ ਅਤੇ ਇਸ ਤੋਂ ਬਾਅਦ ਸਖਤ ਤੋਂ ਸਖਤ ਐਕਸ਼ਨ ਲਏ ਜਾਣਗੇ।
ਬਾਜੀ ਕੀਤੀ ਜਾ ਰਹੀ ਹੈ, ਕਾਲੇ ਰੰਗ ਦੇ ਚੋਲੇ ਪਾਏ ਆ, ਕੀ ਗੱਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਬੇਨਤੀ ਹੈ ਵੀ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਹਾਡੀ ਸਾਡੇ ਮੋਰਚੇ ਤੇ ਜਿਹੜੇ ਪੀੜਤ ਲੋਕ ਨੇ, ਖਾਸ ਕਰ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਲੋਕ ਨੇ, ਉਹਨਾਂ ਦੀ ਆਵਾਜ਼ ਸੁਣਨ ਲਈ ਤੇ ਰੱਬ ਵਰਗੇ ਸਰੋਤਿਆਂ ਤੱਕ, ਘਰ ਬੈਠੇ ਤੱਕ ਤੇ ਜਿਹੜੇ ਗੁੰਗੇ ਤੇ ਬੋਲੇ ਪੁਲਿਸ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਤੁਸੀਂ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਗੱਲ ਕਰ ਲਈਏ, ਅਸੀਂ ਅੱਠ ਦਿਨ ਪਹਿਲਾਂ ਇੱਕ ਅਲਟੀਮੇਟਮ ਦਿੱਤਾ ਸੀ, ਅੱਠ ਦਿਨ ਦਾ ਸਮਾਂ ਦਿੱਤਾ ਸੀ ਬਲੌਂਗੀ ਥਾਣੇ ਦਾ ਘਿਰਾਓ ਕਰਨ ਵਾਸਤੇ। ਰਾਜਕੁਮਾਰੀ ਬਹੱਤਰ ਸਾਲਾ ਬਜ਼ੁਰਗ ਸਾਡੀ ਮਾਤਾ ਹੈ ਤੇ ਉਹਨਾਂ ਦੇ ਪਲਾਟ ਤੇ ਕਬਜ਼ਾ ਹੋ ਰਿਹਾ ਸੀ, ਉਸ ਨੂੰ ਲੈ ਕੇ ਅਸੀਂ ਅੱਠ ਦਿਨ ਪਹਿਲਾਂ ਇੱਕ ਧਰਨੇ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਹੌਲੀ ਹੌਲੀ ਇੱਕ ਉੱਥੇ ਦੀ ਜਿਹੜੀ ਹੈ ਧਰਮਸ਼ਾਲਾ ਦਾ ਕਬਜ਼ੇ ਦੀ ਗੱਲ ਕਰ ਲਈਏ, ਜੁਝਾਰ ਨਗਰ ਦੀ, ਬਲੌਂਗੀ ਥਾਣੇ ਦੀ, ਸੱਤਰ ਸੈਕਟਰ ਥਾਣੇ ਦੀ ਗੱਲ ਕਰ ਲਈਏ, ਵੂਮਨ ਸੈੱਲ ਅੱਠ ਫੇਜ਼ ਦੀ ਗੱਲ ਕਰ ਲਈਏ ਤੇ ਅੱਠ ਫੇਜ਼ ਥਾਣੇ ਦੀ ਗੱਲ ਕਰ ਲਈਏ, ਫੇਸ ਵਨ ਦੀ ਗੱਲ ਕਰ ਲਈਏ, ਜਿਵੇਂ ਰਿਸ਼ੀ ਰਾਜ ਦਾ ਕੇਸ ਹੈ। ਸਾਡੇ ਕੋਲ ਅੱਜ ਚਾਰ ਪੰਜ ਥਾਣਿਆਂ ਦੇ ਅਲੱਗ-ਅਲੱਗ ਕੇਸ ਸੀ। ਅਸੀਂ ਜੇ ਥਾਣਾ ਬਲੌਂਗੀ 'ਚ ਜਾਂਦੇ ਹਾਂ ਤਾਂ ਸਾਡਾ ਇੱਕ ਇੱਕ ਕੇਸ ਕਵਰ ਹੁੰਦਾ ਜਾਂ ਦੋ ਕੇਸ ਕਵਰ ਹੁੰਦੇ ਆ, ਬਾਕੀ ਸਾਰੇ ਸਾਡੇ ਕੇਸ ਅਧੂਰੇ ਰਹਿ ਜਾਣੇ ਆ। ਗੱਲ ਪੁਲਿਸ ਪ੍ਰਸ਼ਾਸਨ ਨੇ, ਜਿਹੜਾ ਇੱਥੇ ਦਾ ਐਸਐਸਪੀ ਹੈ, ਉਹ ਅੱਖਾਂ ਮੀਚ ਕੇ ਕੁੰਭਕਰਨੀ ਨਹੀਂ ਸੁ ਰਿਹਾ। ਨਵਾਂ ਡੀਆਈਜੀ ਆਇਆ, ਉਸ ਨੂੰ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਡੀਆਈਜੀ ਸਾਹਿਬ ਪਹਿਲੇ ਵਾਂਗੂ ਨਾ ਤੁਸੀਂ ਸੁਆਹ ਉਡਾ ਦਿਓ ਮੋਹਾਲੀ ਰੋਪੜ ਰੇਂਜ ਦੀ। ਜੇਕਰ ਲੋਕਾਂ ਦੀ ਸੁਣਨੀ ਹੈ ਤਾਂ ਆ ਕੇ ਮੰਗ ਪੱਤਰ ਲਿਓ। ਅਸੀਂ ਡੀਆਈਜੀ ਰਾਹੀਂ ਜਿਹੜਾ ਹੈਗਾ ਅੱਜ ਇੱਕ ਮੰਗ ਪੱਤਰ ਡੀਜੀਪੀ ਪੰਜਾਬ ਨੂੰ ਤੇ ਡੀਆਈਜੀ ਨੂੰ ਇੱਕ ਮੰਗ ਪੱਤਰ ਦੇਣਾ ਸੀ। ਅਸੀਂ ਸਵੇਰ ਦੇ ਸਾਡੇ ਕੋਲ ਇੰਟੈਲੀਜੈਂਸੀ ਤੋਂ, ਸੀਆਈਡੀ ਤੋਂ ਰਾਤ ਵੀ ਫੋਨ ਆਏ, ਐਸਐਚਓ ਤੋਂ ਖੁਦ ਫੋਨ ਆਇਆ ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਗਿਆਰਾਂ ਸਾਢੇ ਗਿਆਰਾਂ ਵਜੇ ਇਕੱਠੇ ਹੋਣਗੇ, ਲੋਕਾਂ ਦੀ ਪਬਲਿਕ ਦੀ ਆ ਕੇ ਗੱਲ ਸੁਣ ਲਿਓ ਤੇ ਸਾਡਾ ਮੰਗ ਪੱਤਰ ਲੈ ਜਿਓ, ਸਾਡਾ ਕੋਈ ਰੋਲ ਨਹੀਂ ਹੈ। ਪਰ ਜਿਆਦਾ ਹੁਣ ਬਾਰਾਂ ਵੱਜ ਗਏ, ਬਾਰਾਂ ਵਜੇ ਤੋਂ ਉੱਪਰ ਹੋ ਗਏ, ਕੋਈ ਕੋਈ ਵੀ ਪੁਲਿਸ ਅਧਿਕਾਰੀ, ਨਵੇਂ ਡੀਆਈਜੀ ਨੂੰ ਇਹ ਸੁਣ ਲੈਣਾ ਚਾਹੀਦਾ, ਕੋਈ ਵੀ ਪੁਲਿਸ ਅਧਿਕਾਰੀ ਸਾਡੇ ਮੋਰਚੇ ਤੇ ਕੋਈ ਮੰਗ ਪੱਤਰ ਨਹੀਂ ਲੈਣ ਆ ਰਿਹਾ, ਤਾਂ ਕਿ ਇਹਨਾਂ ਦੇ ਪੈਰਾਂ ਨੂੰ ਜਿਹੜੀ ਮਹਿੰਦੀ ਲੱਗੀ ਵੀ ਹੈ, ਇਹ ਕਰਪਸ਼ਨ 'ਚ ਜਿਹੜੇ ਹੈਗੇ ਲਿਪਤ ਹੋਏ ਵੇ। ਜਿਵੇਂ ਕਰੋੜਾਂ ਰੁਪਈਆ ਡੀਆਈਜੀ ਦੇ ਘਰ ਤੋਂ ਨਿਕਲਿਆ, ਸ਼ਾਇਦ ਇਹਨਾਂ ਦੇ ਘਰੇ ਵੀ ਇਸੇ ਤਰ੍ਹਾਂ ਕਰੋੜਾਂ ਰੁਪਈਆ ਪਿਆ ਹੋਏ। ਇਹ ਗਰੀਬ ਲੋਕ ਨੇ, ਪੀੜਤ ਲੋਕ ਨੇ, ਜਿਨ੍ਹਾਂ ਕੋਲ ਦਰਖਾਸਤ ਆਈਆਂ, ਸਿਰਫ ਜਿਹੜੇ ਦੋਸ਼ੀ ਹੈ, ਅਪਰਾਧੀ ਨੇ, ਉਹ ਇਹਨਾਂ ਨੂੰ ਪੈਸੇ ਦੇ ਰਹੇ, ਆਪਣੇ ਘਰ ਭਰ ਕੇ ਆਪਣੀਆਂ ਕੋਠੀਆਂ ਬਣਾ ਰਹੇ, ਫਲੈਟ ਬਣਾ ਰਹੇ।
ਚਾਲੀ ਚਾਲੀ ਘੜੀਆਂ ਹੋ ਗਈਆਂ, ਮਹਿੰਗੀ ਸ਼ਰਾਬ ਹੋ ਗਈ, ਅਸਲੇ ਰੱਖ ਲਏ। ਇਹ ਡੀਆਈਜੀ ਦੇ ਸਾਡੇ ਸਾਹਮਣੇ ਜਿਹੜਾ ਮੋਹਾਲੀ ਦੀ ਪੁਲਿਸ ਹੈ ਇਹ ਕੁਝ ਕਰ ਰਹੀ ਹੈ।
ਕੁੰਬੜਾ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਇੱਥੇ ਪੀੜਿਤ ਆਏ ਨੇ, ਕੀ ਇਸ ਤੋਂ ਪਹਿਲਾਂ ਇਹਨਾਂ ਨੇ ਆਪਣੇ ਥਾਣੇ 'ਚ, ਆਪਣੇ ਏਰੀਆ ਥਾਣੇ 'ਚ ਸ਼ਿਕਾਇਤ ਦਿੱਤੀ ਹੈ? ਉਹਨਾਂ ਨਾਲ ਕਾਰਵਾਈ ਹੋਣ ਤੋਂ ਬਾਅਦ ਆਏ ਜਾਂ ਡਾਇਰੈਕਟ ਤੁਹਾਡੇ ਕੋਲ?
ਮੈਂ ਕਿਹਾ ਜੀ ਗੱਲ ਕਰ ਲਈਏ, ਮਨਦੀਪ ਕੌਰ ਸਾਡੇ ਨਾਲ ਖੜੀ ਹੈ ਵੀ ਇਹਨੂੰ ਪਿਛਲੇ ਤਿੰਨ ਮਹੀਨੇ ਤੋਂ ਇਹ ਤਰਲੋ ਮੱਛੀ ਹੋਈ ਪਈ ਹੈ। ਪਹਿਲਾਂ ਇਹ ਸਿਟੀ ਥਾਣਾ ਖਰੜ 'ਚ ਕੇਸ ਦਰਜ ਹੁੰਦਾ, ਫੇਰ ਤਬਦੀਲ ਕਰਕੇ ਵੂਮਨ ਸੈੱਲ 'ਚ ਆ ਜਾਂਦਾ। ਵੂਮਨ ਸੈੱਲ ਦੀ ਇੰਚਾਰਜ ਜਿਹੜੀ ਹੈ ਉਹ ਦੋਸ਼ੀ ਨੂੰ ਬਚਾਉਣ ਵਾਸਤੇ ਕਮਜ਼ੋਰ ਧਾਰਾਵਾਂ ਲਾ ਕੇ ਉਹਦੀ ਬਾਅਦ ਜ਼ਮਾਨਤ ਵੀ ਕਰਾ ਗਈ। ਦਸ ਦਿਨ ਭੇਜਿਆ, ਬਾਰਾਂ ਦਿਨ ਭੇਜਿਆ, ਜਿਹੜੇ ਬਾਕੀ ਦੋਸ਼ੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ। ਜਿਹੜੀਆਂ ਬਣਦੀਆਂ ਧਾਰਾਵਾਂ ਉਹ ਨਹੀਂ ਲੱਗੀਆਂ, ਤਾਂ ਕਿ ਜੇ ਬਣਦੀਆਂ ਧਾਰਾਵਾਂ ਲੱਗ ਜਾਣ ਤਾਂ ਉਹ ਦੋਸ਼ੀ ਦੀ ਜਿਹੜੀ ਹੈ ਮੁੜ ਕੇ ਜ਼ਮਾਨਤ ਨਹੀਂ ਹੁੰਦੀ। ਬਾਕੀ ਦੋਸ਼ੀਆਂ ਦੇ ਮੋਬਾਈਲ ਨਹੀਂ ਰਿਕਵਰ ਕਰੇ। ਐਸੇ ਤਰ੍ਹਾਂ ਰਿਸ਼ੀਦਾਸ ਦੀ ਗੱਲ ਕਰ ਲਈਏ, ਪਿਛਲੇ ਤਿੰਨ ਚਾਰ ਮਹੀਨੇ ਤੋਂ ਐਕਸੀਡੈਂਟ ਕੇਸ 'ਚ ਦੌੜਿਆ ਭੱਜਿਆ ਫਿਰ ਰਿਹਾ। ਮੈਂ ਵੀ ਫੋਨ ਕਰਿਆ, ਐਸਐਚਓ ਨੇ ਕੋਈ ਕੰਨ ਤੇ ਜੂੰ ਨਹੀਂ ਸਰਕੀ। ਜਨਕੀ ਬੀਬੀ ਜਨਕੀ ਜੀ ਆਈ ਚੌਦਾਂ ਲੱਖ ਦੀ ਠੱਗੀ ਹੋਈ ਹੈ, ਸੱਤਰ ਸੈਕਟਰ ਥਾਣੇ ਦਾ ਕੇਸ ਹੈ, ਕੋਈ ਕਾਰਵਾਈ ਨਹੀਂ ਹੋਈ ਹੈ। ਐਸਸੀ ਕਮਿਸ਼ਨ ਹੈਗਾ ਉਹਦੇ ਆਰਡਰ ਹੋਏ ਨੇ, ਇਸੇ ਡੀਜੀਪੀ ਤੋਂ ਰਿਪੋਰਟ ਮੰਗੀ ਉਹਨਾਂ ਨੇ, ਪੰਦਰਾਂ ਦਿਨ ਚ ਕਾਰਵਾਈ ਟੇਕਨ ਐਕਸ਼ਨ ਰਿਪੋਰਟ ਮੰਗੀ ਸੀ। ਇਹ ਡੀਜੀਪੀ ਨੇ ਮੁੜ ਕੇ ਐਸਐਚਓ ਨੂੰ ਭੇਜ ਦਿੱਤੀ। ਐਸਐਚਓ ਕਹਿੰਦਾ ਬਿਆਨ ਲਿਖਣੇ ਜੀ ਐਸਆਈ। ਮੈਂ ਕਿਹਾ ਬਿਆਨ ਲਿਖਣ ਨੂੰ ਕਾਰਵਾਈ ਕਰਨ ਵਾਸਤੇ ਭੇਜਿਆ, ਇਹ ਅੱਠ ਫੇਸ ਥਾਣੇ ਦਾ ਕੇਸ ਹੈ। ਅਲੱਗ-ਅਲੱਗ ਚਾਰ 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 ਪੰਜ ਥਾਣਿਆਂ ਦੇ ਕੇਸ ਨੇ, ਪੰਜ ਕੇਸ ਨੇ ਆਪਣੇ ਕੋਲੇ, ਜਿਨ੍ਹਾਂ ਦਾ ਅਸੀਂ ਮੰਗ ਪੱਤਰ ਤਿਆਰ ਕਰਿਆ। ਜੇ ਕੋਈ ਆ ਗਿਆ ਠੀਕ ਹੈ ਪੰਜ ਸੱਤ ਮਿੰਟ, ਨਹੀਂ ਤਾਂ ਅਸੀਂ ਜਿਹੜਾ ਮੁੱਖ ਮੰਤਰੀ ਦਾ ਪੁਤਲਾ ਸੱਤ ਫੇਜ਼ ਦੀਆਂ ਲਾਈਟਾਂ ਤੇ ਫੂਕਾਂਗੇ, ਤਾਂ ਕਿ ਜਿਹੜਾ ਉਹਦਾ ਰੰਗਲਾ ਪੰਜਾਬ, ਜਿਹੜੀ ਵੀਡੀਓ ਇਹ ਕਹਿੰਦੇ ਜੀ ਮੁੱਖ ਮੰਤਰੀ ਦੀ ਫੇਕ ਵੀਡੀਓ ਤੇ ਲੋਕਾਂ ਨੂੰ ਧੜਾ ਧੜ ਚੱਕ ਰਹੇ ਨੇ, ਪਰਚੇ ਦਰਜ ਹੋ ਰਹੇ ਨੇ, ਪਰ ਇਹ ਗੁੜੀਆ ਦੀ ਅਸਲ ਵੀਡੀਓ, ਰੀਜਨਲ ਵੀਡੀਓ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਅੱਜ ਪਰਜਾ ਦੁਖੀ ਹੋਈ ਪਈ ਹੈ, ਰਾਜਾ ਨਜ਼ਾਰੇ ਲੈ ਰਿਹਾ ਆਪਣੇ।
ਕੁਮੜਾ ਸਾਹਿਬ, ਪੁਲਿਸ ਦੀ ਕਾਰਵਾਈ ਲੇਟ ਹੋਣ ਦਾ ਕਾਰਨ ਤੁਸੀਂ ਕੀ ਸਮਝਦੇ ਹੋ? ਕਿਆ ਕੋਈ ਸਿਆਸੀ ਦਬਾਅ ਦੇ ਵਿੱਚ ਕੰਮ ਕਰੇ ਕਿ ਪੁਲਿਸ ਜਾਣਬੁੱਝ ਕੇ ਕੋਈ ਕਾਰਵਾਈ ਕਰਨਾ ਚਾਹਦੀ?
ਪੁਲਿਸ ਜਿਵੇਂ ਕੰਨਾਂ 'ਚ ਰੂੰ ਦੇ ਦੀ ਹੁੰਦੀ, ਅੱਖਾਂ ਤੇ ਪੱਟੀਆਂ ਬੰਨੀਆਂ ਹੁੰਦੀਆਂ ਵੀ ਗਰਕ ਹੋ ਜੇ ਲੋਕ ਜਿੱਥੇ ਮਰਜ਼ੀ ਜਾਣ, ਅਸੀਂ ਤਾਂ ਆਪਣੀ ਐਸ਼ਪਰਸਤੀ ਕਰਨੀ ਹੈ।
ਕੋਈ ਸਿਆਸੀ ਦਬਾਅ ਵੀ ਲੱਗਦਾ ਹੋ ਸਕਦਾ?
ਸਿਆਸੀ ਦਬਾਅ ਵੀ ਪੈ ਜਾਂਦਾ ਜਦੋਂ ਕਿਸੇ ਪੋਲੀਟੀਕਲ ਸਿਆਸੀ ਬੰਦੇ ਦਾ ਫੋਨ ਆ ਜਾਂਦਾ, ਉਹ ਐਸਐਚਓ ਕੋਈ ਕਾਰਵਾਈ ਨਹੀਂ ਕਰਦਾ। ਰਾਤ ਮੈਂ ਐਸਐਚਓ ਨੂੰ ਬੇਨਤੀ ਕਰੀ, ਕੋਈ ਗੱਲ ਨਹੀਂ ਐਸਐਚਓ ਸਾਹਿਬ, ਮੇਰਾ ਕੋਈ ਦੁਸ਼ਮਣ ਨਹੀਂ ਹੈ ਜਾਂ ਮੇਰਾ ਕੋਈ ਮਿੱਤਰ ਨਹੀਂ ਹੈ, ਮੈਂ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਵਾਸਤੇ ਹੀ ਕਰਦੇ ਹਾਂ। ਤੁਸੀਂ ਜੇ ਸਾਡੀ ਮੰਗ ਮੰਗ ਹੈ ਤਾਂ ਮੰਗ ਪੱਤਰ ਸਾਡਾ ਕੋਈ ਵੀ ਬੰਦਾ ਆ ਕੇ ਲੈ ਜੇ, ਇਹ ਲੋਕਾਂ ਦੀ ਆਵਾਜ਼ ਸੁਣ ਕੇ ਇਹਨਾਂ ਦੀ ਕਾਰਵਾਈ ਕਰੋ।
ਤੁਸੀਂ ਪ੍ਰਸ਼ਾਸਨ ਨੂੰ ਕਿਹਾ, ਵੈਸੇ ਮੈਸੇਜ ਪਹੁੰਚਾਇਆ ਸੀ?
ਤੇ ਨਾ
ਮੈਸੇਜ ਸਾਡਾ ਕੱਲ੍ਹ ਦਾ ਪ੍ਰੈਸ ਰਾਹੀਂ ਲੱਗਿਆ, ਅੱਠ ਦਿਨ ਪਹਿਲਾਂ ਰਾਤ ਦੀ ਗੱਲ ਹੋਈ ਹੈ, ਹੁਣ ਨਹੀਂ ਤਾਂ ਪੁਤਲਾ ਦਸ ਪੰਦਰਾਂ ਅਫਸਰ ਆਣਾ, ਸਾਡਾ ਮੰਗ ਪੱਤਰ ਲਈ ਜੋ ਆ।
ਕੀ ਕਾਰਨ ਮੰਨਦੇ ਹੋ ਕਿ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਇਸ ਵੱਲ ਧਿਆਨ ਦੇ ਰਹੇ, ਆਏ ਦਿਨ ਤੁਹਾਡੇ ਮੋਰਚੇ ਤੇ ਧਰਨੇ ਲੱਗਦੇ, ਇਸ ਤਰ੍ਹਾਂ ਦੇ ਰੋਸ ਮੁਜ਼ਾਹਰੇ ਕੀਤੇ ਜਾਂਦੇ ਆ, ਪੰਜਾਬ ਪੁਲਿਸ ਦੀ ਤੁਹਾਡੀ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ ਹੈ, ਕੀ ਕੀ ਕਾਰਨ ਕੀ ਮੰਨਦੇ ਹੋ? ਸਰਕਾਰ ਵੀ ਜਿਹੜੀ ਲੋਕਾਂ ਦੀ ਸੁਣੀ ਨਹੀਂ।
ਸਰਕਾਰ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਕਾਇਦਾ ਕਾਨੂੰਨ ਦੀ ਕੋਈ ਜਗ੍ਹਾ ਨਾਂ ਨਹੀਂ ਰਿਹਾ। ਹਰ ਸੜਕ ਜਿਹੜੀ ਹੈ ਪੰਜਾਬ ਦੀ ਧਰਨੇ ਨਾਲ ਭਰੀ ਪਈ ਹੈ। ਇੱਥੇ ਜਿਹੜਾ ਆਪਣੀ ਰੋਟੀਆਂ ਸੇਕਣ ਲਈ। ਬਸ ਐਸੇ ਤਰ੍ਹਾਂ ਇੱਕ ਦੂ ਅੱਜ ਕੱਲ੍ਹ ਦੇਖਿਆ ਹੋਣਾ ਤੁਸੀਂ, ਜਿਹੜੇ ਸਾਡੇ ਮੁੱਖ ਮੰਤਰੀ ਹੈ, ਮੰਤਰੀ ਹੈ, ਏਡੀਜੀਪੀ ਹਰਿਆਣਾ ਦੇ ਕੋਲੇ, ਉਹ ਸਾਡਾ ਜਿਹੜਾ ਹੈਗਾ ਖੁਦਕਸ਼ੀ ਨੂੰ ਕਰਨੀ ਪਈ। ਅਸੀਂ ਐਸੀ ਕਰਕੇ ਉਹਦੀ ਹੈਲਪ ਕਰਦੇ ਹਾਂ, ਮਦਦ ਕਰਦੇ ਹਾਂ, ਲੋਕ ਗਏ ਹਮਦਰਦੀ ਕਰਕੇ ਉੱਥੇ ਇਕੱਠ ਹੋਇਆ। ਪਰ ਲੇਕਿਨ ਜਿਹੜੀ ਇਹਨਾਂ ਦੀ ਪੰਜਾਬ ਨੂੰ ਅੱਗ ਲੱਗੀ ਹੈ, ਪੰਜਾਬ 'ਚ ਪੀੜਤ ਲੋਕ ਤੁਹਾਡੀ ਮਕਾਨ ਦੇ ਰਹੇ, ਪਿੱਛੇ ਪਿੱਛੇ ਫਿਰ ਰਹੇ, ਤੁਸੀਂ ਇਹਨਾਂ ਦੀ ਖਬਰਸਾਰ ਲਓ। ਤੁਸੀਂ ਉੱਥੇ ਜਾ ਕੇ ਹਰਿਆਣੇ ਵਾਲਿਆਂ 'ਚ ਕੀ ਗੱਲ ਕਰਨ ਜਾ ਰਹੇ ਹੋ ਤੁਸੀਂ?
ਇਸ ਤੋਂ ਅਗਲਾ ਐਕਸ਼ਨ ਕੀ ਹੋਏਗਾ ਜਿਹੜਾ ਤੁਸੀਂ ਜੇ ਇਹਨਾਂ ਨੂੰ ਜਸਟਿਸ ਨਹੀਂ ਮਿਲਦਾ, ਪੁਤਲੇ ਫੂਕ ਰਹੇ ਹੋ ਅੱਜ ਲਾਈਟਾਂ ਤੇ ਤੁਸੀਂ, ਕੀ ਹੈ?
ਅੱਜ ਮੁੱਖ ਮੰਤਰੀ ਦਾ ਪੁਤਲਾ ਫੂਕਾਂਗੇ ਅਸੀਂ, ਪੰਦਰਾਂ ਦਿਨ ਬਾਅਦ ਡੀਜੀਪੀ ਪੰਜਾਬ ਦਾ ਪੁਤਲਾ ਫੂਕਾਂਗੇ ਤੇ ਇੱਥੇ ਜਿਹੜਾ ਰੋਪੜ ਦਾ ਨਵਾਂ ਰੇਂਜ ਦਾ ਡੀਆਈਜੀ ਹੈ, ਨਾਲ ਇਹਦਾ ਫੂਕਾਂਗੇ। ਜੇਕਰ ਸਾਨੂੰ ਨਾ ਮਿਲਿਆ, ਅਸੀਂ ਦੋ ਹਫ਼ਤੇ ਦਾ ਸਮਾਂ ਦਿੰਦੇ ਹਾਂ ਅੱਜ ਵੀ, ਦੋ ਹਫ਼ਤੇ ਤੋਂ ਬਾਅਦ ਡੀਆਈਜੀ ਰੂਪਨਗਰ ਅਤੇ ਡੀਜੀਪੀ ਪੰਜਾਬ ਦਾ ਪੁਤਲਾ ਦੋ ਹਫ਼ਤੇ ਤੋਂ ਬਾਅਦ ਫੂਕਾਂਗੇ, ਜੇਕਰ ਇਹ ਲੋਕਾਂ ਨੂੰ ਨਾ ਹੀ ਇਨਸਾਫ ਮਿਲਿਆ।